ਚੋਰੀ ਹੋ ਜੇ ਲਾਲੇ ਦੀ ਜੇ ਵਹੀ ਮਿੱਤਰੋ, ਇਹ ਤੋਂ ਲੁੱਟ ਕੋਈ ਨਾ। ਚੋਰੀ ਹੋ ਜੇ ਲਾਲੇ ਦੀ ਜੇ ਵਹੀ ਮਿੱਤਰੋ, ਇਹ ਤੋਂ ਲੁੱਟ ਕੋਈ ਨਾ। ਲੈ ਜਾਵੇ ਰਿਮਾਂਡ ਤੇ ਪੁਲਿਸ ਯੂਪੀ ਦੀ, ਭੈੜੀ ਕੁੱਟ ਕੋਈ ਨਾ। ਲੈ ਜਾਵੇ ਰਿਮਾਂਡ ਤੇ ਪੁਲਿਸ ਯੂਪੀ ਦੀ, ਭੈੜੀ ਕੁੱਟ ਕੋਈ ਨਾ। ਕਰੀਏ ਨਾ ਕਰੇ ਵੀ ਮਜ਼ਾਕ ਮਿੱਤਰੋ ਵੇ ਮਾੜੇ ਦੇ ਹਾਲਾਤ ਨੂੰ। ਹੋ ਕਰੀਏ ਨਾ ਕਰੇ ਵੀ ਮਜ਼ਾਕ ਮਿੱਤਰੋ ਵੇ ਮਾੜੇ ਦੇ ਹਾਲਾਤ ਨੂੰ। ਆਸ਼ਿਕ ਤੇ ਚੋਰ ਦੀ ਸਲਾਮੀ ਮਿੱਤਰੋ ਵੇ ਹੁੰਦੀ ਕਾਲੀ ਰਾਤ ਨੂੰ। ਆਸ਼ਿਕ ਤੇ ਚੋਰ ਦੀ ਸਲਾਮੀ ਮਿੱਤਰੋ ਵੇ ਹੁੰਦੀ ਕਾਲੀ ਰਾਤ ਨੂੰ। ਹੋ ਮਾੜਾ ਹੁੰਦਾ ਨਸ਼ਿਆਂ ਦਾ ਰੋਗ ਲੱਗਿਆ ਵੀ ਕਿਸੇ ਦੀ ਔਲਾਦ ਨੂੰ। ਮਾੜਾ ਹੁੰਦਾ ਨਸ਼ਿਆਂ ਦਾ ਰੋਗ ਲੱਗਿਆ ਕਿਸੇ ਦੀ ਔਲਾਦ ਨੂੰ। ਪੀ ਕੇ ਡਰੱਗ ਕਾਹਦਾ ਹੁੰਦਾ ਦੇਖਣਾ ਜੀਭ ਦੇ ਸਵਾਦ ਨੂੰ। ਨਿੱਤ ਸਾਮੀ ਮੁਰਗੇ ਦੀ ਤਰੀ ਨਾਲ ਪੈਗ ਜਿਹੜਾ ਰੱਖੇ ਪੀਣ ਨੂੰ। ਹੋ ਨਿੱਤ ਸਾਮੀ ਮੁਰਗੇ ਦੀ ਤਰੀ ਨਾਲ ਪੈਗ ਜਿਹੜਾ ਰੱਖੇ ਪੀਣ ਨੂੰ। ਲੀਡਰਾਂ ਦੀ ਯਾਰੀ ਵਿਹਲਿਆਂ ਦੀ ਸਰਦਾਰੀ ਚੱਕ ਦੇ ਜ਼ਮੀਨ ਨੂੰ। ਲੀਡਰਾਂ ਦੀ ਯਾਰੀ ਵਿਹਲਿਆਂ ਦੀ ਸਰਦਾਰੀ ਚੱਕ ਦੇ ਜ਼ਮੀਨ ਨੂੰ। ਤੀਵੀਂ ਤੇ ਗੰਡਾਸਾ ਤੀਜਾ ਘੋੜਾ ਆਥਰਾ ਨਾ ਕਰੇ ਮਿੱਤ ਬਣਦੇ। ਤੀਵੀਂ ਤੇ ਗੰਡਾਸਾ ਤੀਜਾ ਘੋੜਾ ਆਥਰਾ ਨਾ ਕਰੇ ਮਿੱਤ ਬਣਦੇ। ਉਹਨਾਂ ਲਈ ਕੀ ਪਿਆਰ ਦਾ ਵਜੂਦ ਭੁੱਲ ਰਾਜੋ ਨੇ ਵਪਾਰੀ ਤਨ ਦੇ। ਤੇਰੇ ਕੀ ਏ ਵਾਸੇ ਡੋਰ ਮਾਲਕ ਦੇ ਹੱਥ ਰਾਜ ਗੁੱਡੀ ਚੜੀ ਦੀ। ਤੇਰੇ ਕੀ ਏ ਵਾਸੇ ਡੋਰ ਮਾਲਕ ਦੇ ਹੱਥ ਰਾਜ ਗੁੱਡੀ ਚੜੀ ਦੀ। ਸਾਂਝੀ ਹੁੰਦੀ ਇੱਜ਼ਤ ਵੇ ਧੀ ਨੀ ਕਿਸੇ ਦੀ ਬਦਨਾਮ ਕਰੀ ਦੀ। ਸਾਂਝੀ ਹੁੰਦੀ ਇੱਜ਼ਤ ਵੇ ਧੀ ਨੀ ਕਿਸੇ ਦੀ ਬਦਨਾਮ ਕਰੀ ਦੀ। ਹੋ ਖੋਜੀ ਬਦਮਾਸ਼ ਤੀਜਾ ਸਾਹੂਕਾਰ ਉੱਤੇ ਕਦੋਂ ਹੋ ਜੇ ਹਮਲਾ। ਖੋਜੀ ਬਦਮਾਸ਼ ਤੀਜਾ ਸਾਹੂਕਾਰ ਉੱਤੇ ਕਦੋਂ ਹੋ ਜੇ ਹਮਲਾ। ਨਸਲੋਂ ਨਹੀਂ ਹੋਣਾ ਉਹ ਪੰਜਾਬੀ ਯਾਰੋ ਜਿਹਨੇ ਸੁਣਿਆ ਨਾ ਜਮਲਾ। ਗੁਰੂ ਘਰੇ ਕੀਤੀ ਹੋਵੇ ਸੇਵਾ, ਕਰੇ ਉੱਤੇ ਨਾਮ ਨਹੀਂ ਲਿਖਾਈ ਦੇ। ਹੋ ਗੁਰੂ ਘਰੇ ਕੀਤੀ ਹੋਵੇ ਸੇਵਾ, ਕਰੇ ਉੱਤੇ ਨਾਮ ਨਹੀਂ ਲਿਖਾਈ ਦੇ। ਸਾਧ ਸਾਂਢ ਜੱਟ ਤਿੰਨੇ ਬੁਰੇ ਵਿਗੜੇ ਬਹੁਤੇ ਨੀਤ ਪਾਈ ਦੇ। ਸਾਧ ਸਾਂਢ ਜੱਟ ਤਿੰਨੇ ਬੁਰੇ ਵਿਗੜੇ ਵੇ ਬਹੁਤੇ ਨੀਤ ਪਾਈ ਦੇ।